ਪਏ। ਰਾਜ ਕਹਿਲੂਰੀ ਫਿਕਰ ਵੱਡ ਕੀਆ, ਸਭ ਜਲੰਧਰੀਆਂ ਲਿਖ ਸੋ ਦੀਆ।
ਕਹਿਲੂਰ ਦਾ ਰਾਜਾ ਜਿਹੜਾ ਹੈ, ਉਹਨੂੰ ਫਿਕਰ ਪੈ ਗਈ ਹੈ ਵੀ ਹੁਣ ਕੀ ਕਰੀਏ ਅਸੀਂ, ਵੀ ਸਾਨੂੰ ਕੋਈ ਜਾਲ ਬੁਣਨਾ ਪੈਣਾ ਹੈ। ਤੇ ਉਹਨੇ ਸਾਰਿਆਂ ਨੂੰ ਸੱਦੇ ਭੇਜੇ ਨੇ, ਜਿੰਨੇ ਪਹਾੜੀਏ ਨੇ, ਵੀ ਐਵੇਂ ਕਰੋ, ਕੁਝ ਨਾ ਕੁਝ ਹੱਲ ਕਰੋ। ਉਹਨੇ ਖੱਤ ਲਿਖਿਆ ਕਹਿਲੂਰ ਦੇ ਰਾਜੇ ਨੇ ਜਲੰਧਰ ਦੇ ਸੂਬੇਦਾਰ ਨੂੰ ਕਿ ਜਿਵੇਂ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਅਨੰਦਪੁਰ ਵਿੱਚੋਂ ਕੱਢਿਆ ਸੀ ਨਾ, ਤਦੋਂ ਸਰਹੰਦ ਪਰਗਣਾ ਆਇਆ ਸੀ, ਸੂਬਾ ਏ ਸਰਹੰਦ ਵਜੀਦ ਖਾਂ ਆਇਆ ਸੀ, ਸੂਬਾ ਏ ਮਲੇਰਕੋਟਲਾ ਸ਼ੇਰ ਮੁਹੰਮਦ ਖਾਂ ਆਇਆ ਸੀ, ਸੂਬਾ ਏ ਕਸ਼ਮੀਰ ਸ਼ੇਰ ਅਫਗਾਨ ਖਾਂ ਆਇਆ ਸੀ, ਸੂਬਾ ਏ ਜਲੰਧਰ ਆਇਆ ਸੀ, ਸੂਬਾ ਏ ਲਾਹੌਰ ਆਇਆ ਸੀ। ਇਹ ਖੱਤ ਲਿਖਦੇ ਨੇ ਵੀ ਅਸੀਂ ਇਹਨਾਂ ਨੂੰ ਆਵਾਜ਼ ਮਾਰੀਏ, ਪਰ ਇਹਨਾਂ ਨੂੰ ਕੀ ਪਤਾ ਏ ਕਿ ਬੰਦੇ ਨੇ ਸਾਰੀ ਸੋਧ ਦਿੱਤੇ ਨੇ। ਇਹ ਸਾਰੇ ਸੂਬੇਦਾਰ ਮਿੱਟੀ 'ਚ ਮਿਲਾਤੇ ਬੰਦੇ ਬਹਾਦਰ ਨੇ। ਉਹਨਾਂ ਗੜ੍ਹੀਆਂ ਕਿਲਿਆਂ 'ਚੋਂ ਕੱਢ ਕੱਢ ਕੇ ਮਾਰੇ ਸੀ ਸਾਰੇ। ਵਜੀਦ ਖਾਂ ਦਾ ਸਿਰ ਵੱਢ ਕੇ ਲੋਥ ਦਰਖਤ ਤੇ ਟੰਗੀ ਸੀ ਉਹਦੀ ਕਿ ਆਹ ਵਜੀਦ ਖਾਂ ਸੀ, ਆਕੜ ਕਰਦਾ ਸੀ। ਕੱਲੇ ਕੱਲੇ ਜਰਨੈਲ ਨੂੰ ਭਜਾਇਆ ਉਹਨਾਂ ਸੂਬੇਦਾਰਾਂ ਨੂੰ, ਜਲਾਦਾਂ ਨੂੰ ਸੋਧਿਆ। ਹੁਣ ਉਹ ਖੱਤ ਲਿਖਦਾ ਕਹਿਲੂਰ ਦਾ ਰਾਜਾ ਜਲੰਧਰ ਦੇ ਸੂਬੇਦਾਰ ਨੂੰ ਵੀ ਆਓ, ਸਾਡੇ ਹੱਥ ਇੱਕ ਸ਼ਿਕਾਰ ਆਇਆ ਹੈ।
ਇੱਕ ਉਠਿਓ ਅਵੇ ਹੈ ਔਰ ਸ਼ਿਕਾਰ, ਆਵ ਰਲ ਲੂਟੀਏ ਉਸਕੋ ਮਾਰ।
ਕਹਿੰਦੇ ਇੱਕ ਹੋਰ ਸ਼ਿਕਾਰ ਆਇਆ, ਕਹਿਲੂਰੀਆ ਕਹਿੰਦਾ ਵੀ ਉਸ ਨੇ ਅਨੰਦਪੁਰ ਦੀ ਧਰਤੀ ਉੱਤੇ ਆ ਕੇ ਨਗਾਰਾ ਵਜਾਇਆ ਹੈ, ਆਖਦਾ ਵੀ ਮੈਨੂੰ ਗੁਰੂ ਗੋਬਿੰਦ ਸਿੰਘ ਨੇ ਥਾਪੜਾ ਦੇ ਕੇ ਭੇਜਿਆ ਹੈ, ਆਓ ਜਿਵੇਂ ਗੁਰੂ ਗੋਬਿੰਦ ਸਿੰਘ ਨੂੰ ਇੱਥੋਂ ਭਜਾਇਆ ਸੀ, ਕੱਢਿਆ ਸੀ ਅਨੰਦਪੁਰ ਦੇ ਵਿੱਚੋਂ, ਉਵੇਂ ਇਹਦੇ ਨਾਲ ਵੀ ਕਰਦੇ ਆਂ, ਆਓ ਰਲ ਕੇ ਕੋਈ ਖੇਡ ਖੇਡਦੇ ਆਂ। ਤੇ ਇਹ ਆਪਸ ਵਿੱਚ ਵਿਉਂਤਾਂ ਬਣਾਉਂਦੇ ਨੇ, ਆਓ ਰਲ ਲੁੱਟੀਏ ਉਸ ਕੋ ਮਾਰ, ਆਓ ਇਹਨੂੰ ਵੀ ਮਾਰ ਕੇ ਲੁੱਟ ਲਈਏ।
ਹੈ ਕੱਚੀ ਅਬ ਸੋਏ ਬਲਾਏ, ਹੋਏ ਪੱਕੀ ਤਬ ਮਾਰਗ ਹੱਥ ਲਾਏ।
ਹੁਣ ਕਹਿੰਦੇ ਵੀ ਇਹ ਸੋਚ ਰਹੇ ਨੇ ਕਿ ਹੁਣ ਤਾਂ ਇਹ ਕੱਚੀ ਬਲਾ ਹੈ, ਹਲੇ ਇਹਦੇ ਕੋਲ ਏਡੀ ਫੌਜ ਨਹੀਂ, ਆਪਾਂ ਇਹਨੂੰ ਮਾਰ ਸਕਦੇ ਹਾਂ। ਕੱਲ੍ਹ ਨੂੰ ਜਦੋਂ ਇਹਨੇ ਪੱਕੇ ਟਾਹਣੇ ਵਾਂਗੂ ਪੱਕ ਜਾਣਾ ਨਾ, ਇਹਦੇ ਕੋਲ ਫੌਜਾਂ ਜੁੜ ਜਾਣੀਆਂ ਨੇ, ਫਿਰ ਸਾਡੇ ਹੱਥ ਨਹੀਂ ਆਉਣਾ ਇਹਨੇ। ਹੁਣ ਉਹ ਸਲਾਹਾਂ ਕਰਦੇ ਨੇ ਵੀ ਆਓ ਆ ਕੇ ਇਹਨੂੰ ਖਤਮ ਕਰੀਏ।
ਗੋਬਿੰਦ ਸਿੰਘ ਜਿਮ ਕਰੂ ਖੁਆਰੀ, ਜੋ 10 ਲੱਖ ਰਲ ਕੱਢਿਓ ਥੋ ਮਾਰੀ।
ਹੁਣ ਯਾਦ ਕਰਦੇ ਨੇ ਪਿਛਲਾ ਲੰਘਿਆ ਸਮਾਂ ਵੀ ਗੁਰੂ ਗੋਬਿੰਦ ਸਿੰਘ ਜੀ ਨਾਲ ਜੋ ਹੋਇਆ ਸੀ।
ਵੀ ਕਿਵੇਂ ਇਹਨਾਂ ਨੂੰ ਨਾਨੀ ਚੇਤੇ ਕਰਾਈ ਸੀ, ਹੰਕਾਰੀ ਗੱਲਾਂ ਕਰਦੇ ਸੀ ਨਾ ਪਹਿਲਾਂ। ਹੁਣ ਫਿਕਰ ਹੋ ਗਿਆ ਜਦੋਂ ਉਹ ਕਰਾਮਾਤਾਂ ਦਿਖਾਉਣ ਲੱਗ ਪਿਆ, ਸਭ ਨੂੰ ਚਿੰਤਾ ਹੋ ਗਈ ਕਿ ਹੁਣ ਨਹੀਂ ਛੱਡਣਾ ਇਹਨੇ ਸਾਨੂੰ, ਵੀ ਬੰਦਾ ਸਿੰਘ ਬਹਾਦਰ ਜਿਹੜਾ ਏ ਇਹਨੇ ਸਾਡੀ ਰਈਅਤ ਨੂੰ ਆਪਣੇ ਵੱਸ ਵਿੱਚ ਕਰ ਲਿਆ। ਲੋਕ ਧੜਾ ਧੜ ਬੰਦਾ ਸਿੰਘ ਬਹਾਦਰ ਦੀ ਸ਼ਰਨ ਚ ਆਉਣ ਲੱਗੇ। ਕਹਿਲੂਰ ਦੇ ਰਾਜੇ ਨੇ ਹੰਕਾਰ ਵਿੱਚ ਆ ਕੇ ਬੋਲ ਗਏ ਕਿ ਸਾਨੂੰ ਗੁਰੂ ਗੋਬਿੰਦ ਸਿੰਘ ਨੇ ਬੜਾ ਖੁਆਰ ਕੀਤਾ ਸੀ, ਹੁਣ ਇਹਨੇ ਵੀ ਸਾਨੂੰ ਖੁਆਰ ਕਰਨਾ ਏ, ਆਪੋ ਆਪਣਾ ਬੰਦੋਬਸਤ ਕਰਨਾ ਸ਼ੁਰੂ ਕਰ ਦਿਓ। ਤਾਂ ਆਖਦੇ ਨੇ ਜੋ 10 ਲੱਖ ਰਲ ਕੱਢਿਓ ਉਥੋਂ ਮਾਰੀ। ਦੇਖ ਲਓ, 10 ਲੱਖ ਫੌਜ ਮੰਗਾਈ ਸੀ ਤੁਰਕਾਂ ਦੀ ਤੇ ਸਾਰਿਆਂ ਨੇ ਰਲ ਕੇ, ਅਸੀਂ 22 ਧਾਰਾਂ ਨੇ, ਜਲੰਧਰੀਆਂ ਨੇ ਫਿਰ ਕੱਢਿਆ ਸੀ ਅਨੰਦਪੁਰ ਵਿੱਚੋਂ ਗੁਰੂ ਨੂੰ। ਉਹ ਕਿੱਥੋਂ ਨਿਕਲਦਾ ਸੀ ਸਾਡੇ ਕੋਲੋਂ? ਇੱਕ ਗੁਰੂ ਨਹੀਂ ਸੰਭਾਲਿਆ ਗਿਆ ਸਾਡੇ ਕੋਲੋਂ, ਸਾਡੇ ਕੰਨਾਂ ਨੂੰ ਹੱਥ ਲਵਾ ਦਿੱਤੇ ਸੀ। ਇਉਂ ਉਹ ਆਪਸ ਵਿੱਚ ਗੱਲਾਂ ਕਰਦੇ ਨੇ।
ਬਹੀ ਅੰਡ ਵਚ ਟਿੱਡ ਜਿਵ ਛੱਡ ਗਇਓ, ਅਬ ਵਹੀ ਪ੍ਰਾਚਿਤ ਹਮ ਲਗਾਇਓ।
ਜਦੋਂ ਆਹਣ ਆਉਂਦੀ ਹੈ, ਟਿੱਡੀ ਦਲ ਆਉਂਦਾ ਖੇਤਾਂ ਦੇ ਵਿੱਚ, ਤਾਂ ਟਿੱਡੀ ਦਲ ਆ ਕੇ ਫਸਲਾਂ ਤੇ ਡਿੱਗਦਾ ਹੈ। ਫਸਲਾਂ ਕੁਤਰ ਕੁਤਰ ਕੇ ਖਾ ਕੇ ਉਹ ਖਤਮ ਕਰ ਦਿੰਦਾ ਟਿੱਡੀ ਦਲ। ਲੋਕ ਫਿਰ ਢੋਲ ਵਜਾ ਕੇ ਉਹ ਟਿੱਡੀ ਦਲ ਨੂੰ ਭਜਾਉਂਦੇ ਹੁੰਦੇ ਸੀ। ਕਿਸਾਨਾਂ ਆਪਸ ਵਿੱਚ ਰਲ ਕੇ, ਨਗਰ ਦੇ ਲੋਕਾਂ ਰਲ ਕੇ ਆਪਸ ਵਿੱਚ ਢੋਲ ਵਜਾਉਣੇ, ਖੜਕਾ ਕਰਨਾ, ਤਾਂ ਉਹ ਟਿੱਡੀ ਦਲ ਨੇ ਉੱਡਣਾ। ਤੇ ਉੱਡਣ ਤੋਂ ਪਹਿਲਾਂ ਉਹ ਟਿੱਡੀ ਦਲ ਆਪਣੇ ਆਂਡੇ ਰੇਤੇ ਥੱਲੇ ਦੱਬ ਦਿੰਦਾ ਸੀ। ਹੁਣ ਟਿੱਡੀ ਦਲ ਤਾਂ ਚਲੇ ਜਾਂਦਾ ਸੀ, ਹੁਣ ਜਿਹੜੇ ਆਂਡੇ ਰੇਤੇ ਵਿੱਚੋਂ ਨਿਕਲਦੇ ਨੇ, ਉਹ ਟਿੱਡੀ ਦਲ ਨਵਾਂ ਪੈਦਾ ਹੁੰਦਾ ਏ, ਉਹ ਸਗੋਂ ਜ਼ਿਆਦਾ ਨੁਕਸਾਨ ਕਰਦਾ ਸੀ। ਤੇ ਮੈਂ ਪਹਾੜੀ ਆਪਸ ਵਿੱਚ ਗੱਲਾਂ ਕਰਦੇ ਨੇ ਕਿ ਗੁਰੂ ਗੋਬਿੰਦ ਸਿੰਘ ਆਪ ਤਾਂ ਚਲਾ ਗਿਆ, ਪਰ ਉਹਦੇ ਬੀਜੇ ਹੋਏ ਬੀਜ ਅੱਜ ਉਹ ਕੰਡੇ ਸਾਨੂੰ ਚੁਗਣੇ ਪੈ ਰਹੇ ਨੇ, ਇਹ ਸਾਡਾ ਜ਼ਿਆਦਾ ਨੁਕਸਾਨ ਕਰ ਰਹੇ ਨੇ।
ਬੋ ਵੀ ਕਹਾਵਤ ਗੁਰ ਜਿਮ ਕਰਮਾਤੀ, ਪਰ ਰਸੈਣੀ ਹਾਇਮ ਜਾਤੀ।
ਆਖਦੇ ਨੇ ਅਬ ਵਹੀ ਪਰਬਤ ਹਮ ਲਗ ਆਇਓ, ਹੁਣ ਉਹੀ ਪਾਪ ਲੱਗ ਗਿਆ ਸਾਨੂੰ ਕਿ ਆਓ ਛੇਤੀ ਕਰੋਣ ਰਲੀਏ। ਵੋ ਵੀ ਕਹਾਵਤ ਗੁਰ ਜਿਮ ਕਰਮਾਤੀ, ਗੁਰੂਆਂ ਦੇ ਵਿੱਚ ਬੇਅੰਤ ਕਰਾਮਾਤਾਂ ਸਨ, ਸਮਰੱਥ ਸੀ ਉਹ ਤਾਂ। ਅਨਕ ਕਲਾ ਲਖੀ ਨ ਜਾਏ, ਤੇ ਆਖਿਆ ਅਨਕ ਕਲਾ ਹੋਏ ਠਾਕੁਰ ਚੜਿਆ। ਇਹ ਵੀ ਗੁਰਾਂ ਵਾਂਗ ਆਪਣੇ ਆਪ ਨੂੰ ਬੜਾ ਕਰਾਮਾਤੀ ਕਹਾਉਂਦਾ ਹੈ। ਕਹਿੰਦਾ ਮੈਂ ਬੜਾ ਕਰਾਮਾਤੀ ਹਾਂ, ਮੇਰੇ ਕੋਲ ਬੜੀਆਂ ਕਲਾ ਹਨ।
ਅਕੈ ਪਾਰਸ ਅਕੈ ਪੌਰਸ ਪਾਸੇ, ਕੱਢ ਦੇਤ ਬਹੁ ਮੋਹਰੇ ਖਾਸੇ।
ਕਹਿੰਦੇ ਪਰ ਹੈ ਰਸਾਇਣੀ ਹਮ ਇਮ ਜਾਤੀ। ਸਾਨੂੰ ਪਤਾ ਲੱਗਿਆ ਵੀ ਇਹ ਬੰਦੇ ਬਹਾਦਰ ਕੋਲ ਇੱਕ ਰਸਾਇਣੀ ਹੈ, ਇਹ ਲੋਹੇ ਨੂੰ ਛੁਹਾ ਕੇ ਸੋਨਾ ਬਣਾਈ ਜਾਂਦਾ ਹੈ। ਇਹਦੇ ਕੋਲ ਐਸੀ ਜੁਗਤ ਹੈ, ਐਸੀ ਜੰਤਰ ਮੰਤਰ ਨੇ ਵੀ ਇਹ ਲੋਹੇ ਤੋਂ ਸੋਨਾ ਬਣਾਈ ਜਾ ਰਿਹਾ ਹੈ। ਖੀਸੇ 'ਚ ਹੱਥ ਪਾਉਂਦਾ ਏ, ਮੋਹਰਾਂ ਕੱਢਦਾ ਏ, ਹਰੇਕ ਦੀ ਝੋਲੀ 'ਚ ਪਾ ਦਿੰਦਾ। ਖੀਸੇ 'ਚ ਹੱਥ ਪਾਉਂਦਾ ਏ, ਮੋਹਰਾਂ ਕੱਢਦਾ, ਹਰੇਕ ਦੀ ਝੋਲੀ ਭਰੀ ਜਾਂਦਾ।
ਵੀ ਇਹਦੇ ਕੋਲ ਤਾਂ ਕੋਈ ਰਸੈਣੀ ਹੈ।
ਅਬ ਉਸ ਕੋ ਕਿਮ ਲਈਐ ਫਰੈ, ਤਉ ਹਮ ਪਰਬਤੀਅਨ ਕਾ ਕਮ ਸਰੈ।
ਆਖਦੇ ਨੇ ਕੱਢ ਦੇਤ ਬਹੁ ਮੋਹਰੈ ਖਾਸੇ, ਕਹਿੰਦੇ ਬੜੇ ਬੁੱਕ ਭਰ ਭਰ ਕੇ ਮੋਹਰਾਂ ਦੀਆਂ ਉਹ ਵੰਡ ਰਿਹਾ ਬੰਦਾ ਸਿੰਘ ਬਹਾਦਰ। ਕਹਿੰਦੇ ਇਹਦੇ ਕੋਲ ਕੋਈ ਖਾਸ ਗੱਲ ਜ਼ਰੂਰ ਹੈ। ਅਬ ਉਸਕੋ ਕਿਮ ਲਈਐ ਫਰੈ, ਕਹਿੰਦੇ ਆਓ ਤਕੜੇ ਹੋ ਜਾਓ, ਇਹਨੂੰ ਫੜ ਲਈਏ ਆਪਾਂ। ਤਉ ਹਮ ਪਰਬਤੀਅਨ ਕਾ ਕਮ ਸਰੈ, ਜੇ ਬੰਦੇ ਨੂੰ ਫੜ ਲਈਏ ਤਾਂ ਇਹਦੇ ਕੋਲੋਂ ਸਾਰੀ ਕਲਾ ਅਸੀਂ ਲੈ ਲਵਾਂਗੇ। ਇਉਂ ਪਹਾੜੀਏ ਆਪਸ ਵਿੱਚ ਜਿਹੜੇ ਉਹ ਗੱਲਾਂ ਕਰਦੇ ਨੇ।
ਹੈ ਪਰਬਤ ਬਹੁ ਲੋਹੇ ਖਾਣਾ, ਲੈ ਪਾਰਸ ਕਰੀਐ ਸਵਰਨ ਠਾਣਾ।
ਆਖਦੇ ਨੇ ਪਹਾੜਾਂ ਵਿੱਚ ਸਾਰੀਆਂ ਲੋਹੇ ਦੀਆਂ ਖਾਣਾਂ ਹਨ, ਇਹਨਾਂ ਵਿੱਚੋਂ ਜਿਨ੍ਹਾਂ ਚੋਂ ਲੋਹਾ ਨਿਕਲਦਾ ਸੀ। ਲੈ ਪਾਰਸ ਕਰੀਏ ਸਵਰਨ ਠਾਣ, ਇਹਦੇ ਕੋਲੋਂ ਪਾਰਸ ਲੈ ਕੇ ਨਾ ਆਪਾਂ ਪੂਰੀ ਖਾਣ ਦੀ ਖਾਣ ਹੀ ਸੋਨੇ ਦੀ ਬਣਾ ਦੇਣੀ ਹੈ। ਆਪਾਂ ਕਿਵੇਂ ਨਾ ਕਿਵੇਂ ਕਰਕੇ ਆਪਾਂ ਇਹਦੇ ਤੋਂ ਉਹ ਰਸਾਇਣ ਖੋਹ ਲਈਏ। ਇਉਂ ਚਿੱਠੀਆਂ ਲਿਖਦੇ ਨੇ, ਦਲੀਲਾਂ ਕਰਦੇ ਨੇ ਆਪਸ ਵਿੱਚ ਪਹਾੜੀਏ।
ਔ ਜੋ ਹੈ ਰਸਾਇਣ ਉਸ ਪਾਹੇ, ਸਿੱਖ ਲੋਗ ਤੋ ਛੱਡੀਅਗ ਤਾਹੇ।
ਜਦੋਂ ਉਹ ਦਵਾਈ ਜੋ ਲੋਹੇ ਤੋਂ ਸੋਨਾ ਬਣਾਉਂਦੀ ਹੈ, ਉਹਨੂੰ ਬਣਾਉਣ ਦਾ ਤਰੀਕਾ ਅਸੀਂ ਸਿੱਖ ਲਿਆ ਇਹਦੇ ਕੋਲੋਂ, ਫਿਰ ਅਸੀਂ ਇਹਨੂੰ ਛੱਡਾਂਗੇ, ਨਹੀਂ ਤਾਂ ਇਹਨੂੰ ਅਸੀਂ ਗ੍ਰਿਫਤਾਰ ਕਰਕੇ ਇਹਨੂੰ ਅਸੀਂ ਇਉਂ ਜਕੜ ਕੇ ਰੱਖਾਂਗੇ, ਇਹਨੂੰ ਛੱਡਣਾ ਨਹੀਂ ਹੈ। ਦਲੀਲਾਂ ਬਣਾਉਂਦੇ ਨੇ ਆਪਸ ਵਿੱਚ, ਵਿਚਾਰਾਂ ਕਰਦੇ ਨੇ ਵੀ ਅਸੀਂ ਇਉਂ ਕਰਕੇ ਬੰਦਾ ਸਿੰਘ ਬਹਾਦਰ ਨੂੰ ਫੜਨਾ ਹੈ।
ਦੋਹਰਾ। ਜੋ ਹੋਏ ਨਾ ਪਾਰਸ ਰਸਾਇਣੋ, ਬਹੁ ਕਹੈਂ ਤੇ ਦਰਬ ਲਿਆਏ।
ਤੁਸੀਂ ਸਿਆਣੇ ਹੋ ਸਾਰੇ, ਵੀ ਬੰਦਾ ਸਿੰਘ ਬਹਾਦਰ ਬਾਬਤ ਵੀ ਜੇ ਤੁਸੀਂ ਸਿਆਣੇ ਹੋ, ਤੁਸੀਂ ਬੰਦਾ ਸਿੰਘ ਬਹਾਦਰ ਨੂੰ ਧਿਆਨ ਨਾਲ ਦੇਖੋ, ਇਹਦੇ ਕੋਲ ਕਿੱਡੀ ਫੌਜ ਹੈ, ਕਿੰਨੇ ਸਿੱਖ ਨੇ ਇਹਦੇ ਕੋਲੇ, ਕਿਵੇਂ ਸੋਨਾ ਵੰਡੀ ਜਾਂਦਾ ਹੈ, ਕਿੱਥੋਂ ਪੈਸਾ ਆਉਂਦਾ ਹੈ, ਕਿੱਥੋਂ ਸੋਨਾ ਆਉਂਦਾ ਹੈ। ਕੋਈ ਤਾਂ ਗੱਲ ਹੈ ਬੰਦਾ ਸਿੰਘ ਬਹਾਦਰ ਦੇ ਕੋਲ। ਉਹ ਕਹਿਣ ਲੱਗੇ ਇਹਦੇ ਕੋਲ ਕੋਈ ਨਾ ਕੋਈ ਵੱਟੀ ਹੈ ਉਹ ਸੋਨਾ ਬਣਾਉਣ ਵਾਲੀ, ਜਿਹ ਨਾਲ ਇਹ ਸੋਨਾ ਬਣਾਈ ਜਾਂਦਾ ਹੈ। ਵੈ ਪੈ ਉਸ ਰਾਜਨ ਵਣਜ ਹੈ, ਉਹ ਇਤੋ ਖਰਚ ਕਹਿ ਖਾਏ, ਜਾਂ ਤਾਂ ਉਹਦਾ ਰਾਜਿਆਂ ਦੇ ਨਾਲ ਵਣਜ ਹੋਵੇਗਾ, ਵਪਾਰ ਹੋਵੇਗਾ, ਵੀ ਇੰਨਾ ਖਰਚਾ ਕਿੱਥੋਂ ਕਰ ਰਿਹਾ। ਸਿੱਖ ਸੈਨਾ ਰੱਖੀ ਹੋਈ ਹੈ, ਸਿਪਾਹੀ ਰੱਖੇ ਹੋਏ ਨੇ, ਕਿੰਨਾ ਰਾਸ਼ਨ ਲੱਗਦਾ ਹੈ, ਕਿੰਨਾ ਖਰਚਾ ਆਉਂਦਾ ਹੈ। ਕਹਿੰਦੇ ਸਾਰਾ ਕਿੱਥੋਂ ਕਰਦਾ ਹੈ।
ਚੌਪਈ। ਯੋ ਸੁਨ ਰਾਜੇ ਬਹੁ ਚਲ ਆਏ, ਜੋ ਆਪ ਨਾ ਆਏ ਤਿਨ ਵਜ਼ੀਰ ਘਲਾਏ।
ਇਸ ਤਰ੍ਹਾਂ ਕਹਿਲੂਰ ਦੇ ਰਾਜੇ ਦੀਆਂ ਬਹੁਤ ਸਾਰੀਆਂ ਗੱਲਾਂ ਐਵੇਂ ਦੀਆਂ ਸੁਣ ਕੇ ਬਹੁਤ ਸਾਰੇ ਇੱਥੇ ਚੱਲ ਕੇ ਆ ਗਏ ਨੇ ਕਹਿਲੂਰ ਦੇ ਵਿੱਚ, ਰਿਆਸਤ ਦੇ ਅੰਦਰ। ਤਾਂ ਕਹਿਣ ਲੱਗੇ ਜੋ ਆਪ ਨਾ ਆਏ ਤੈ ਵਜ਼ੀਰ ਘਲਾਏ। ਕਈ ਰਾਜੇ ਆਪ ਨਹੀਂ ਆ ਸਕੇ, ਉਹਨਾਂ ਨੇ ਆਪਣੇ ਵਜ਼ੀਰਾਂ ਨੂੰ ਭੇਜ ਦਿੱਤਾ ਵੀ ਜਾਓ ਜਾ ਕੇ ਮੀਟਿੰਗ ਕਰਕੇ ਆਓ ਵੀ ਕੀ ਆਪਣੀ ਸਲਾਹ ਬਣਦੀ ਹੈ। ਉਹ ਆਪਸ ਵਿੱਚ ਵਿਚਾਰਾਂ ਕਰਦੇ ਨੇ।
ਤਉ ਆਏ ਸਭਨ ਮਿਲ ਮਤੋ ਮਤਾਏ, ਕਿਮ ਜੀਵਤ ਉਸਕੋ ਲਿਏ ਫੜਾਏ।
ਆਖਦੇ ਨੇ ਹੁਣ ਸਾਰੇ ਜਣੇ ਆ ਗਏ ਨੇ, ਮਿਲ ਕੇ ਵਿਚਾਰ ਵਟਾਂਦਰਾ ਕਰਦੇ ਨੇ ਵੀ ਵੇਖੋ, ਆਪਾਂ ਨੂੰ ਬੰਦਾ ਸਿੰਘ ਬਹਾਦਰ ਨੂੰ ਜਿੰਦਾ ਫੜਨਾ ਪੈਣਾ ਹੈ। ਜੇ ਜਿੰਦਾ ਫੜ ਲਵਾਂਗੇ ਤਾਂ ਉਹ ਤੋਂ ਆਪਾਂ ਰਸਾਇਣ ਸਿੱਖ ਸਕਦੇ ਹਾਂ। ਇਸ ਕਰਕੇ ਕਹਿਣ ਲੱਗੇ, ਇਹਨੂੰ ਜਿਉਂਦੇ ਨੂੰ ਫੜ ਲਈਏ।
ਕਉ ਰਸੈਣ ਦੱਸੈ ਆਓ ਪਾਰਸ ਦਏ, ਜੋ ਵੈ ਮਾਰ ਲਈਏ ਹਮੈ ਕੌਣ ਬਤੈ।
ਜਦੋਂ ਰਸਾਇਣ ਬਣਾਉਣ ਦਾ ਢੰਗ ਦੱਸੇਗਾ ਤੇ ਪਾਰਸ ਦੀ ਬੱਟੀ ਦੇਵੇਗਾ ਸਾਨੂੰ, ਉਦੋਂ ਛੱਡਾਂਗੇ ਇਹਨੂੰ। ਇਹ ਉਹ ਆਪਸ ਵਿੱਚ ਉਹ ਦਲੀਲਾਂ ਕਰਦੇ ਨੇ ਤੇ ਪਰ ਅੰਦਰੋਂ ਡਰਦੇ ਹਨ ਤੇ ਕਹਿੰਦੇ ਨੇ 4 ਦਿਨ ਸਾਡੇ ਲੰਘ ਜਾਣ ਕਿਸੇ ਨਾ ਕਿਸੇ ਤਰ੍ਹਾਂ। ਅੰਦਰੋਂ ਡਰ ਵੀ ਰਹੇ ਨੇ ਵੀ ਉਹ ਬਹੁਤ ਵੱਡਾ ਜਰਨੈਲ ਹੈ। ਵੋ ਵਹਿ ਮਾਰ ਲਈਏ ਹਮੈ ਕੌਣ ਬਤਾਏ। ਆਪਸ ਵਿੱਚ ਇਹ ਕਹਿੰਦੇ ਹਨ ਪਹਾੜੀ ਰਾਜੇ, ਜੇ ਅਸੀਂ ਬੰਦਾ ਸਿੰਘ ਬਹਾਦਰ ਨੂੰ ਮਾਰ ਹੀ ਲਿਆ, ਫਿਰ ਸਾਨੂੰ ਪਾਰਸ ਦੀ ਬੱਟੀ ਬਾਰੇ ਕੌਣ ਦੱਸੇਗਾ, ਕਿੱਥੇ ਰੱਖੀ ਹੈ ਔਰ ਰਸਾਇਣ ਬਣਾਉਣ ਦਾ ਤਰੀਕਾ ਕੀ ਹੈ, ਕੌਣ ਦੱਸੂਗਾ? ਇਉਂ ਆਪਸ ਵਿੱਚ ਉਹ ਗੱਲਾਂ ਕਰਦੇ ਆ। ਫਿਰ ਕਹਿੰਦੇ ਆਪਾਂ ਇਹਨੂੰ ਮਾਰਨਾ ਨਹੀਂ ਬੰਦੇ ਬਹਾਦਰ ਨੂੰ, ਆਪਾਂ ਇਹਨੂੰ ਜਿਉਂਦਾ ਫੜਨਾ ਹੈ।
ਕਿਮ ਛਲ ਸੋ ਉਸ ਜੀਵਤ ਫੜੋ, ਉਸ ਸਿਉ ਪਹਿਲੋਂ ਇਮੈ ਨਾ ਲੜੋ।
ਕਹਿੰਦੇ ਇਸ ਤਰ੍ਹਾਂ ਆਪਸ ਵਿੱਚ ਉਹ ਗੱਲਾਂ ਕਰਦੇ ਛਲ ਕਪਟ ਦੀਆਂ ਕਿ ਅਸੀਂ ਕਿਵੇਂ ਛਲ ਕਰੀਏ, ਕਪਟ ਕਰੀਏ ਕਿ ਬੰਦਾ ਸਿੰਘ ਬਹਾਦਰ ਨੂੰ ਅਸੀਂ ਗ੍ਰਿਫਤਾਰ ਕਰ ਲਈਏ, ਅਸੀਂ ਉਹਨੂੰ ਕਿਵੇਂ ਫੜ ਲਈਏ। ਹੁਣ ਤੁਸੀਂ ਵੇਖੋ ਵੀ ਇੱਕ ਸਿੱਖ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ, ਸਿੱਖਾਂ ਦਾ ਪਹਿਲਾ ਬਾਦਸ਼ਾਹ, ਉਸ ਬਾਦਸ਼ਾਹ ਨੂੰ ਫੜਨ ਵਾਸਤੇ ਕਿੱਡੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ, ਜਿਹਨੇ ਖਾਲਸਾਈ ਰਾਜ ਦੇ ਨਿਸ਼ਾਨ ਝੁਲਾਏ ਸਨ। ਤੇ ਉਹ ਆਪਸ ਵਿੱਚ ਗੱਲਾਂ ਕਰਦੇ ਕਹਿੰਦੇ ਨੇ ਵੀ ਆਪਾਂ ਜਿਉਂਦਾ ਫੜਨਾ ਏ ਤੇ ਆਪਾਂ ਉਹਨੂੰ ਮਾਰਨਾ ਨਹੀਂ ਹੈ। ਤੇ ਇਉਂ ਆਪਸ ਵਿੱਚ ਦਲੀਲਾਂ ਘੜਦੇ ਨੇ।
ਕੋ ਕਹੈ ਉਸ ਮਾਰੋ ਸਭ ਖੂਨੀ, ਕੋ ਕਹੈ ਬਚਾਓ ਉਸ ਤੇ ਜਾਨ ਆਪਣੀ।
ਹੁਣ ਕਈ ਕਹਿੰਦੇ ਵੀ ਅਸੀਂ ਸੁਣਿਆ ਵੀ ਬੰਦਾ ਸਿੰਘ ਬਹਾਦਰ ਬਹੁਤ ਵੱਡਾ ਖੂਨੀ ਹੈ, ਉਹਨੇ ਕਿਸੇ ਨੂੰ ਨਹੀਂ ਛੱਡਿਆ, ਉਹਨੇ ਸਮਾਣਾ ਵੀ ਖਤਮ ਕਰਤਾ, ਉਹਨੇ ਢਢੌਰਾ ਵੀ ਖਤਮ ਕਰਤਾ, ਉਹਨੇ ਬਨੂੜ ਵੀ ਖਤਮ ਕਰਤਾ, ਸਰਹੰਦ ਵੀ ਉਜਾੜ ਦਿੱਤੀ, ਮਲੇਰਕੋਟਲਾ ਉਜਾੜ ਦਿੱਤਾ, ਜਲੰਧਰ ਉਜਾੜ ਦਿੱਤਾ, ਲਾਹੌਰ ਉਜਾੜ ਦਿੱਤਾ। ਉਹ ਨਹੀਂ ਕਿਸੇ ਦੇ ਹੱਥ ਆਉਂਦਾ। ਉਹ ਆਪਸ ਵਿੱਚ ਗੱਲਾਂ ਕਰਦੇ ਨੇ, ਕਹਿੰਦੇ ਉਹ ਤਾਂ ਬੜਾ ਖੂਨੀ ਹੈ, ਕਾਤਲ ਹੈ। ਕੋ ਕਹੈ ਬਚਾਓ ਉਸ ਤੇ ਜਾਨ ਆਪਣੀ। ਜਿਨ੍ਹਾਂ ਨੂੰ ਬੰਦੇ ਬਹਾਦਰ ਦੀ ਸ਼ਕਤੀ ਦਾ ਪਤਾ ਲੱਗ ਗਿਆ, ਉਹ ਕਹਿੰਦੇ ਹਨ ਕਿ ਆਪਣੀ ਜਾਨ ਬਚਾਉਣ ਦਾ ਫਿਕਰ ਕਰੋ, ਆਪਣੀ ਜਾਨ ਬਚੀ ਰਹੇ ਇਹ ਬੜੀ ਗੱਲ ਹੈ।